ਦੇਖੋ, ਇਹ ਇਹ ਤੁਸੀਂ ਹੁਣ ਮੈਨੂੰ ਕਹਿ ਵੀ ਰੁਕੀ ਹੋਈ ਹੈ, ਮੈਂ ਗੱਲ ਕਰਵਾ ਦਿਆਂਗੇ, ਬਸ ਤੁਹਾਨੂੰ ਮਿਲੂਗੀ।
ਮਤਲਬ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਅਹ, ਮਤਲਬ ਅਹ, ਬਸ ਤੁਹਾਡਾ ਕੰਮ ਅਹ, ਦੋ ਮਹੀਨੇ, ਤਿੰਨ ਮਹੀਨੇ, ਸਾਨੂੰ ਸੱਤ ਅੱਠ ਮਹੀਨੇ ਹੋ ਗਏ ਇਹ ਸੁਣਦਿਆਂ ਨੂੰ ਕਿ ਬਸ ਤੁਹਾਡਾ ਤਿੰਨਾਂ ਮਹੀਨਿਆਂ 'ਚ ਕਰਾਂਗੇ, ਲੇਕਿਨ ਮਤਲਬ ਹਜੇ ਤਿੰਨ ਚਾਰ ਮਹੀਨੇ ਹੀ ਨਹੀਂ ਪੂਰੇ ਹੋਏ, ਸਾਨੂੰ ਇਹ ਸਮਝ।
ਦੇਖੋ, ਅਹ, ਤੁਸੀਂ ਮੇਰੇ ਕੋਲ ਹੁਣ ਗੱਲ ਕੀਤੀ, ਮੈਂ ਗੱਲ ਕਰੂੰਗਾ, ਕਿਉਂਕਿ ਇਹਦੇ ਬਾਰੇ ਜਾਂ ਤਾਂ ਤੁਹਾਡਾ ਅਹ,
ਹੂੰ।
ਸਰ, ਅਸੀਂ ਤੁਹਾਡੇ ਘਰ ਵੀ ਆਏ ਸੀ ਦੋ ਵਾਰੀ, ਤੁਹਾਡੇ ਸੰਗਤ ਘਰੇ ਆਏ ਸੀ ਅਸੀਂ ਦੋ ਵਾਰੀ, ਫੇਸ ਟੂ ਫੇਸ
ਪਹਿਲਾਂ ਵੀ ਗੱਲ ਹੋਈ ਆ ਜੀ ਤੁਹਾਡੇ ਨਾਲ,
ਤਾਂ ਬਿਲਕੁਲ ਬਿਲਕੁਲ ਫਿਰ ਤੁਹਾਡੀ ਕਮਿਊਨੀਕੇਸ਼ਨ ਚਲੀ ਗਈ ਹੋਊਗੀ, ਉਹਦਾ ਰਿਸਪੌਂਸ ਕੀ ਹੈ ਪਤਾ ਕਰ ਲਓ।
ਤੁਹਾਡੇ ਨਾਲ ਗੱਲ ਹੋਈ ਆ।
ਤੁਹਾਡੇ ਫੇਸ ਟੂ ਫੇਸ ਗੱਲ ਹੋਈ ਆ ਜੀ।
ਫੇਸ ਟੂ ਫੇਸ ਸਰ, ਮੈਂ ਕੀਤੀ ਆ।
ਮੈਂ ਮੈਂ ਤਾਂ ਦੇਖੋ, ਮੈਂ ਤਾਂ ਤੁਹਾਡਾ ਧੰਨਵਾਦੀ ਹਾਂ।
ਮੁੱਕਰਨਾ ਭਰਾਵਾ।
ਰਿਸਪਾਂਸ।
ਮੈਂ ਤੁਹਾਡਾ ਸੁਨੇਹਾ ਸਰਕਾਰ ਕੋਲ ਪੰਜਾਬ ਦਾ ਸਰਕਾਰ ਕੋਲ ਲੈ ਕੇ ਆਉਂਦਾ।
ਹਾਂਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਲੀਡਰ Kultar sandhwan, ਜਿਨ੍ਹਾਂ ਦੀ ਕਿ ਪ੍ਰੋਫੈਸਰਾਂ ਅਤੇ ਵਿਦਿਆਰਥੀਆਂ ਦੇ ਨਾਲ ਮੁਲਾਕਾਤ ਹੋਈ, ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਫੈਸਰਾਂ ਅਤੇ ਵਿਦਿਆਰਥੀਆਂ ਵੱਲੋਂ Kultar sandhwan ਨੂੰ ਤਿੱਖੇ ਸਵਾਲ ਕੀਤੇ ਗਏ। ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਅਸੀਂ ਬੱਚਿਆਂ ਦੀ ਐਡਮਿਸ਼ਨ ਕਰੀਏ ਜਾਂ ਘਰ ਚਲਾਈਏ, ਅਸੀਂ ਕੀ ਕਰੀਏ?
ਆ ਦੇਖੋ, ਅਹ, ਜਿੰਨਾ ਕੁ ਤੁਹਾਡੀ ਅਹ, ਤਨਖਾਹ ਦਾ ਇਸ਼ੂ ਮੈਂ ਦੁਬਾਰਾ ਕਰਦਾ ਤੇ ਅਹ, ਇਹ ਤਾਂ ਹੋਈ, ਇਹ ਤਾਂ ਹੋ ਨਹੀਂ ਸਕਦਾ ਵੀ ਨਾ ਹੋਵੇ।
ਸਾਡੇ ਕਾਲਜ ਦੇ ਤਿੰਨ ਚਾਰ ਟੀਚਰਸ ਨੂੰ ਪਿਛਲੇ ਤਿੰਨ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤੁਸੀਂ ਆਪ ਇਮੈਜਨ ਕਰੋ, ਸਾਡੀ ਜਗ੍ਹਾ ਤੇ ਖੁਦ ਆ ਕੇ ਦੇਖੋ, ਜੇ ਤੁਹਾਨੂੰ ਤਨਖਾਹ ਨਾ ਮਿਲੇ ਤੁਸੀਂ ਕਿਵੇਂ ਘਰ ਚਲਾਓਗੇ, ਕਿਵੇਂ ਬੱਚੇ ਪੜ੍ਹਾਓਗੇ?
ਬਿਲਕੁਲ ਤੁਹਾਡੀ ਗੱਲ ਨਾਲ ਨਾਲ ਮੈਂ ਸਹਿਮਤ ਹਾਂ।
ਤੁਸੀਂ ਤਾੜੀਆਂ ਤਾਂ ਸਰ ਮਰਵਾ ਲਈਆਂ, ਪਰ ਗੱਲ ਇਹ ਹੈ ਇੱਕ ਪੋਸਟ ਤੇ ਸਰ ਹਿਸਟਰੀ 'ਚ ਪਹਿਲੀ ਵਾਰ ਇਹ ਹੋਇਆ ਹੈ।
ਨਹੀਂ, ਮੈਂ ਨਹੀਂ ਤੁਹਾਡੀ ਉਮਰ ਰੁਕਿਆ ਸਰਕਾਰ ਵੱਲੋਂ ਤੁਹਾਡੀ ਜੇ ਨਹੀਂ ਚੰਗੇ ਲੱਗੇ ਕੰਮ। ਦੇਖੋ ਬੀਬਾ ਜੀ, ਤੁਹਾਡੀ ਪ੍ਰੋਬਲਮ ਹੈ ਕਿ ਮੈਂ ਕਰੂੰਗਾ, ਲੇਕਿਨ ਜਿਹੜੇ ਦੂਜੇ ਚੰਗੇ ਕੰਮ ਕਰੇ ਉਹ ਉਹ ਤਾਂ ਦੱਸਾਂਗੇ ਨਾ। ਹੁਣ ਜੇ ਜੇ ਤ- ਤੈਨੂੰ ਕੱਲੀ ਨੂੰ ਨਹੀਂ ਮਿਲੀ ਤਨਖਾਹ ਤੇ ਮੈਂ ਦਵਾਉਂਗਾ ਨਾ, ਤੁਸੀਂ ਮੈਨੂੰ ਦੱਸਿਆ
ਕੱਲ
ਪੰਜਾਬ 'ਚ
ਦੋ ਨਹੀਂ ਨਹੀਂ ਦੋ ਚਲੋ ਦੋ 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 ਸੌ ਪ੍ਰੋਫੈਸਰ punjab ਦੇ ਵਿੱਚ ਹੈਗੇ ਆ।
punjab 'ਚ, ਪੂਰੇ punjab 'ਚ, ਪੂਰੇ
ਜੇ ਜੇ
ਨੌ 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 ਸੌ, ਦੋ ਸੌ ਨਹੀਂ, ਦੋ ਨੌ ਸੌ।
ਨੌ ਸੌ ਨੌ।
ਚਲੋ ਵਟਐਵਰ it is, ਜਿੰਨੇ ਵੀ ਹੈਗੇ ਉਹਨਾਂ ਨੂੰ ਦਵਾਵਾਂਗੇ ਨਾ। ਜੇ ਅਸੀਂ ਨਵੇਂ ਭਰਤੀ ਕੀਤੇ ਤਾਂ ਤਨਖਾਹ ਵੀ ਦਵਾਵਾਂਗੇ।
ਸਰ ਗੱਲ ਮੇਰੇ ਸਰ ਮੇਰਾ
ਬਿਨਾਂ ਤਨਖਾਹ ਤੋਂ ਤਾਂ ਕੰਮ ਕੋਈ ਨਹੀਂ ਕਰਦਾ, ਮੇਰੇ ਖਿਆਲ ਤੁਸੀਂ ਵੀ ਨਹੀਂ ਕਰੋਗੇ, ਕੋਈ ਨਹੀਂ ਕਰਦਾ।
ਸਰ ਮੇਰਾ ਸਵਾਲ ਇਹ ਹੈ ਵੀ ਜਿਨ੍ਹਾਂ ਦਾ ਖਰਚਾ ਘਰ ਦਾ ਸਾਰਾ ਉਸੇ ਤਨਖਾਹ ਤੇ, ਸਾਡੀ ਤਨਖਾਹ ਵੀ ਕੋਈ ਬਹੁਤੀ ਜ਼ਿਆਦਾ ਨਹੀਂ, ਤੀਹ ਚਾਲੀ ਹਜ਼ਾਰ ਮਸਾਂ ਹੈ, ਉਹ ਵੀ ਬੰਦ ਹੋ ਜਾਏ ਤੇ ਫਿਰ ਅਸੀਂ ਕੀ ਕਰੀਏ?
ਤੁਹਾਨੂੰ ਬੰਦ ਕਰਤੀ ਤਨਖਾਹ।
ਸਰ ਤਨਖਾਹ ਸਾਨੂੰ ਨਹੀਂ ਮਿਲੀ।
ਦੇਖੋ, ਇਹ ਇਹ ਤੁਸੀਂ ਹੁਣ ਮੈਨੂੰ ਕਹਿ ਵੀ ਰੁਕੀ ਹੋਈ ਹੈ, ਮੈਂ ਗੱਲ ਕਰਵਾ ਦਿਆਂਗੇ, ਬਸ ਤੁਹਾਨੂੰ ਮਿਲੂਗੀ।
ਮਤਲਬ ਅਹ, ਸਾਨੂੰ ਇਹ ਕਿਹਾ ਜਾਂਦਾ ਹੈ ਕਿ ਅਹ, ਮਤਲਬ ਅਹ, ਬਸ ਤੁਹਾਡਾ ਕੰਮ ਅਹ, ਦੋ ਮਹੀਨੇ, ਤਿੰਨ ਮਹੀਨੇ, ਸਾਨੂੰ ਸੱਤ ਅੱਠ ਮਹੀਨੇ ਹੋ ਗਏ ਇਹ ਸੁਣਦਿਆਂ ਨੂੰ ਕਿ ਬਸ ਤੁਹਾਡਾ ਤਿੰਨਾਂ ਮਹੀਨਿਆਂ 'ਚ ਕਰਾਂਗੇ, ਲੇਕਿਨ ਮਤਲਬ ਹਜੇ ਤਿੰਨ ਚਾਰ ਮਹੀਨੇ ਹੀ ਨਹੀਂ ਪੂਰੇ ਹੋਏ, ਸਾਨੂੰ ਇਹ ਸਮਝ।
ਦੇਖੋ, ਅਹ, ਤੁਸੀਂ ਮੇਰੇ ਕੋਲ ਹੁਣ ਗੱਲ ਕੀਤੀ, ਮੈਂ ਗੱਲ ਕਰੂੰਗਾ, ਕਿਉਂਕਿ ਇਹਦੇ ਬਾਰੇ ਜਾਂ ਤਾਂ ਤੁਹਾਡਾ ਅਹ,
ਹੂੰ।
ਸਰ, ਅਸੀਂ ਤੁਹਾਡੇ ਘਰ ਵੀ ਆਏ ਸੀ ਦੋ ਵਾਰੀ, ਤੁਹਾਡੇ ਸੰਗਤ ਘਰੇ ਆਏ ਸੀ ਅਸੀਂ ਦੋ ਵਾਰੀ, ਫੇਸ ਟੂ ਫੇਸ
ਪਹਿਲਾਂ ਵੀ ਗੱਲ ਹੋਈ ਆ ਜੀ ਤੁਹਾਡੇ ਨਾਲ,
ਤਾਂ ਬਿਲਕੁਲ ਬਿਲਕੁਲ ਫਿਰ ਤੁਹਾਡੀ ਕਮਿਊਨੀਕੇਸ਼ਨ ਚਲੀ ਗਈ ਹੋਊਗੀ, ਉਹਦਾ ਰਿਸਪੌਂਸ ਕੀ ਹੈ ਪਤਾ ਕਰ ਲਓ।
ਤੁਹਾਡੇ ਨਾਲ ਗੱਲ ਹੋਈ ਆ।
ਤੁਹਾਡੇ ਫੇਸ ਟੂ ਫੇਸ ਗੱਲ ਹੋਈ ਆ ਜੀ।
ਫੇਸ ਟੂ ਫੇਸ ਸਰ, ਮੈਂ ਕੀਤੀ ਆ।
ਮੈਂ ਮੈਂ ਤਾਂ ਦੇਖੋ, ਮੈਂ ਤਾਂ ਤੁਹਾਡਾ ਧੰਨਵਾਦੀ ਹਾਂ।
ਮੁੱਕਰਨਾ ਭਰਾਵਾ।
ਰਿਸਪਾਂਸ।
ਮੈਂ ਤੁਹਾਡਾ ਸੁਨੇਹਾ ਸਰਕਾਰ ਕੋਲ ਪੰਜਾਬ ਦਾ ਸਰਕਾਰ ਕੋਲ ਲੈ ਕੇ ਆਉਂਦਾ।
ਸਰਕਾਰ ਤਾਂ ਤੁਹਾਡੀ ਹੋਈ ਆ।
ਸਰਕਾਰ ਤਾੜੀਆਂ ਤਾਂ ਸਰਕਾਰ ਦੇ ਨਾਂ ਤੇ ਮਰਾਈਆਂ।
ਦੇਖੋ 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 ਦੇਖੋ, ਨਹੀਂ ਨਹੀਂ, ਬਿਲਕੁਲ ਉਹ ਤਾਂ ਠੀਕ ਹੈ। ਮੈਂ ਤੁਹਾਡੀ ਤਕਲੀਫ ਤੋਂ ਬਿਲਕੁਲ ਮੈਂ ਮੈਂ ਉਹਦੇ ਨਾਲ ਸਹਿਮਤ ਹਾਂ, ਬਿਲਕੁਲ ਸਹਿਮਤ ਹਾਂ। ਤੇ ਤੁਸੀਂ ਵੀ ਅ, ਚੰਗੀ ਗੱਲ ਹੈ, ਲੇਕਿਨ ਜਿਨ੍ਹਾਂ ਦੀਆਂ ਵਧੀਆ ਉਹ ਧੰਨਵਾਦ ਵੀ ਕਰਦੇ ਆ ਜੀ। ਨਹੀਂ, ਉਹ ਠੀਕ ਹੈ।
ਸਰ, ਜਿਨ੍ਹਾਂ ਨੇ ਚੁੱਲ੍ਹੇ ਜਿਨ੍ਹਾਂ ਨੇ ਚੁੱਲ੍ਹੇ ਬੁਝਣ ਵਾਲੇ ਉਹਨਾਂ ਦੀਆਂ
ਪੰਜਾਹ ਹਜ਼ਾਰ ਆ ਫਿਰ ਸਾਨੂੰ ਅਹ, ਮਤਲਬ ਕਿ ਪੈਂਤੀ ਚਾਲੀ ਵੀਹ ਹਜ਼ਾਰ ਦੇਖੋ ਕਿੰਨਾ ਫਰਕ।
ਬੀਬਾ ਜੀ, ਇਹ ਤਾਂ ਸਰਕਾਰ ਹੈ, ਸਰਕਾਰ ਨੇ ਦੇ ਕੇ ਖਹਿੜਾ ਛੁਡਾਉਣਾ, ਤਾਂ ਤੁਹਾਡੀ ਤਨਖਾਹ ਕਿਤੇ ਨਹੀਂ ਲੈ ਕੇ ਜਾਣਾ।
ਬੇਟੇ ਦੀ ਦੇਖੋ ਤਨਖਾਹ ਡੈਥ ਹੋ ਗਈ ਹੈ।
ਇਹ ਪਤਾ ਕਰ ਲਾਂਗੇ ਕੀ ਕੀ ਅਸਲ ਵਿੱਚ ਗੱਲ ਇਹ ਹੈ, ਆਪਾਂ ਨਾ ਓਵਰਨਾਈਟ ਸਾਰੇ ਸੋਲੂਸ਼ਨ ਭਾਲਦੇ ਆ। ਅੱਜ ਤਾਈਂ ਅਸੀਂ
ਸਰ, ਸੱਤ ਮਹੀਨੇ, ਸੱਤ ਸਤੰਬਰ ਦੇ ਸਤਾਈ ਸਤੰਬਰ ਨੂੰ ਤੁਹਾਡੇ ਘਰੇ ਬੈਠੇ ਸੀ ਰਾਤੀ।
ਨਹੀਂ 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 ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਮੇਰੀ ਮੇਰੀ ਇਹ ਗੱਲ ਸੁਣੋ। ਤੁਹਾਡਾ ਜਿਹੜਾ punjab ਦਾ ਬਾਨਵੇਂ ਪਰਸੈਂਟ ਜਿਹੜਾ ਬਜਟ ਹੈ ਕਿੱਥੇ ਜਾਂਦਾ? ਸਾਡੀਆਂ ਤਨਖਾਹਾਂ ਤੇ, ਸਾਡੇ ਇੰਟਰਸਟ ਪੇਮੈਂਟ ਤੇ, ਸਾਡੀਆਂ ਪੈਨਸ਼ਨਾਂ ਤੇ। Punjab ਦੇ ਜਿਹੜੇ ਗਵਰਨਮੈਂਟ EMPLOYEES ਨੇ, ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਆਪਾਂ ਦਿੰਦੇ ਹਾਂ, ਸਾਰੇ ਦੇਸ਼ ਤੋਂ ਵੱਧ। ਦੇਸ਼ ਤੋਂ ਕਿਤੇ ਇੰਨੀਆਂ ਤਨਖਾਹ ਨਹੀਂ ਹੈ, ਲੇਕਿਨ ਆਪਾਂ ਦੇ ਰਹੇ ਹਾਂ। ਹੋਇਆ ਕੀ? ਇਹ ਮਾੜੀ ਗੱਲ ਨਹੀਂ, ਤਨਖਾਹ ਦੇਣੀ ਚਾਹੀਦੀ ਹੈ, ਤਨਖਾਹ ਵੱਧ ਚਾਹੀਦੀ ਹੈ, ਇਸ ਤੋਂ ਵੱਧ ਚਾਹੀਦੀ ਹੈ, ਮੈਂ ਤਾਂ ਕਹਿੰਦਾ ਦਸ ਗੁਣੇ ਹੋਣੀ ਚਾਹੀਦੀ ਹੈ। ਹੋਇਆ ਕੀ? ਪਿਛਲੇ ਪੱਚੀ ਸਾਲਾਂ ਦੇ ਵਿੱਚ ਜਿਹੜੀ ਸਟੇਟ ਪਰ ਕੈਪੀਟਾ ਇਨਕਮ ਤੇ ਇੱਕ ਨੰਬਰ ਤੇ ਸੀ, ਅੱਜ ਉਹ ਕਿੰਨਵੇਂ ਕਿੰਨਵੇਂ ਤੇ ਆ? ਕਿੰਨਵੇਂ ਤੇ ਆ ਜੀ? ਪੰਦਰਵੇਂ ਤੇ। ਔਰ ਜੇ ਹਾਲਾਤ ਆਪਣੇ ਇਸੇ ਤਰ੍ਹਾਂ ਹੀ ਰਹੇ, ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਨਾਲੋਂ ਸਾਡਾ ਟੈਕਸ ਕਲੈਕਸ਼ਨ ਵਧਿਆ, ਸਾਡਾ ਜਿਹੜੀ ਆ ਤੁਹਾਡੀ ਜਿਹੜਾ ਕਿਹੜੀ ਸੈਂਟਰਲ ਦਾ ਟੈਕਸ ਲਗਿਆ, ਜੀਐਸਟੀ ਜੀਐਸਟੀ ਕਲੈਕਸ਼ਨ ਵਧੀ ਆ। ਇਹ ਸਰਕਾਰ ਦਾ ਕੰਮ ਹੁੰਦਾ। ਅਸੀਂ ਹੁਣ ਇੱਕੋ ਰਾਤ ਸਾਰਿਆਂ ਦਾ ਗਲਾ ਘੁੱਟ ਕੇ, ਇਹ ਹੌਲੀ ਹੌਲੀ ਹੋ ਕੇ ਗ੍ਰੈਜੂਅਲ ਹੋਊਗਾ। ਇਹ ਇਹਨਾਂ ਨੇ ਤੀਹ ਪੈਂਤੀ ਸਾਲ ਦੇ ਵਿੱਚ ਕੀਤਾ ਜਿਹੜਾ ਖਰਾਬ ਕੰਮ ਕੀਤਾ। ਮਤਲਬ ਸਾਰਾ ਕੁਝ ਚਲਾਉਣਾ ਨਾ ਆਪਾਂ, ਅਸੀਂ ਇਲਾਜ ਵੀ ਕਰਦੇ ਹਾਂ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਵਿਚਾਰੇ ਗਰੀਬ ਬੰਦੇ ਬੈਠੇ ਆ, ਉਹਨਾਂ ਦਾ ਇਲਾਜ ਵੀ ਕਰਨਾ ਨਾ। ਜਿਹੜੇ ਸਕੂਲ ਆ ਅਸੀਂ ਉਹ ਵੀ ਬਣਾਉਣੇ ਆ, ਜਿਹੜੀਆਂ ਸੜਕਾਂ ਉਹ ਵੀ ਬਣਾਉਣੀਆਂ, ਮੰਡੀਆਂ ਵੀ ਠੀਕ ਕਰਨੀਆਂ। ਉਸ ਸਾਰਾ ਫੰਡ ਤੁਸੀਂ ਇੱਕੋ ਦਮ ਕੱਢ ਕੇ ਇੱਕ ਸੈਕਟਰ ਨਹੀਂ ਪਾ।
ਪ੍ਰੈਸ ਕਾਨਫਰੰਸ ਕੀਤੀ ਸੀ ਅਸੀਂ ਕੱਲ੍ਹ, ਤੇ ਅਸੀਂ ਤੁਹਾਨੂੰ ਅਹ, ਦੱਸ ਦਈਏ ਕਿ ਬੀਐਸਸੀ ਐਗਰੀਕਲਚਰ ਜਿਹੜੀ ਹੁਣ ਸੈਲਫ ਫਾਈਨਾਂਸ ਹੋ ਗਈ ਹੈ, ਕਾਲਜ ਦੇ ਸਿਰ ਪਾ ਦਿੱਤੀ ਗਈ ਆ, ਉਹਦੀ ਫੀਸ ਇੱਕ ਲੱਖ ਪੈਂਹਠ ਹਜ਼ਾਰ ਹੋ ਗਈ ਹੈ, ਜਿਹਦੇ ਕਰਕੇ ਬਹੁਤ ਸਾਰੇ ਵਿਦਿਆਰਥੀ ਉਹ ਦਾਖਲਾ ਨਹੀਂ ਲੈ ਲੈ ਪਾਏ। ਦੂਜੀ ਗੱਲ, ਸਿਰਫ ਛੇ ਮਹੀਨੇ ਦੀ ਮਾਨਤਾ ਮਿਲੀ, ਉਹ ਵੀ ਜਿਹੜੀ ਅਗਲੇ ਮਹੀਨੇ ਖਤਮ ਹੋ ਗਈ ਹੈ। ਸਰ, ਇਹ ਬੀਐਸਸੀ ਐਗਰੀਕਲਚਰ ਨੂੰ ਹੁਣ ਸਰਕਾਰੀ ਕਿਉਂ ਨਹੀਂ ਕੀਤਾ ਗਿਆ? ਸ- ਤੁਹਾਡੀ ਸਰਕਾਰ ਇੱਕ ਸਾਲ ਵੀ ਬੀਐਸਸੀ ਐਗਰੀਕਲਚਰ ਨੂੰ ਢੰਗ ਨਾਲ ਕਿਉਂ ਨਹੀਂ ਚਲਾ ਪਾਈ? ਤੇ ਸਾਰਾ ਕੁਝ ਕਾਲਜ ਦੇ ਸਿਰ ਕਿਉਂ ਮੜਿਆ ਹੋਇਆ ਵੀ ਕਾਲਜ ਹੀ ਪ੍ਰੋਫੈਸਰ ਭਰਤੀ ਕਰੇ, ਕਾਲਜ ਹੀ ਲੈਬ ਬਣਾ ਕੇ ਦੇਵੇ? ਇਹ ਸਰਕਾਰ ਨੂੰ ਚਾਹੀਦਾ ਵੀ ਇੱਥੇ ਭਰਤੀਆਂ ਕਰੇ ਪ੍ਰੋਫੈਸਰਾਂ ਦੀਆਂ, ਸਰਕਾਰੀ ਭਰਤੀਆਂ ਹੋਣ, ਬਿਲਡਿੰਗ ਲਈ ਜੋ ਵੀ ਲੈਬ ਦੀ ਜ਼ਰੂਰਤ ਆ, ਖੇਤੀਬਾੜੀ ਲਈ, ਪੜ੍ਹਾਈ ਦੇ ਲਈ ਕੁਝ ਵੀ ਚਾਹੀਦਾ ਤਾਂ ਉਹ ਸਰਕਾਰ ਦੀ ਦੇਣ ਆਏ। ਨਾਲ ਹੀ ਐਜੂਕੇਸ਼ਨ ਪਾਲਿਸੀ ਜਿਹਦੇ ਜਿਹਦੇ ਹੱਕ ਵਿੱਚ ਤੁਹਾਡੀ ਪਾਰਟੀ ਨੇ ਵੋਟ ਪਾਈ ਸੀਗੀ, ਉਹ ਐਜੂਕੇਸ਼ਨ ਪਾਲਿਸੀ ਲਾਗੂ ਹੋ ਗਈ ਹੈ ਜੀ। ਉਸ ਐਜੂਕੇਸ਼ਨ ਪਾਲਿਸੀ ਦੇ ਲਾਗੂ ਹੋਣ ਨਾਲ ਸਮੈਸਟਰ ਸਿਸਟਮ ਇੰਨਾ ਛੋਟਾ ਪੈ ਗਿਆ ਵੀ ਕਲਾਸਾਂ ਲੱਗਣ ਤੋਂ ਪਹਿਲਾਂ ਪੇਪਰ ਆ ਗਏ ਜੀ। ਇਹ ਅਹ, ਇਹਦੇ ਬਾਰੇ ਅਸੀਂ ਜ਼ਰੂਰ ਪੁੱਛਣਾ ਚਾਹਾਂਗੇ ਕਿ ਐਜੂਕੇਸ਼ਨ ਤੇ ਹੁਣ ਤੁਸੀਂ ਅਹ, ਸਿੱਖਿਆ ਕ੍ਰਾਂਤੀ ਦੇ ਵੱਡੇ ਵੱਡੇ ਬੈਨਰ ਵੀ ਲਾਏ ਆ, ਬਾਗਬਾਨੀ ਡਰਾਮਾ ਤੇ ਵੀ ਤੁਸੀਂ ਜਿਹੜੇ ਉਹ ਅਹ, ਤੁਹਾਡੀ ਚਰਚਾ ਚੱਲ ਰਹੀ ਆ ਵੀ ਉਹਦੇ ਤੇ ਤੁਸੀਂ ਉਦਘਾਟਨ ਕਰਵਾਇਆ, ਤਾਂ ਸਿੱਖਿਆ ਕ੍ਰਾਂਤੀ ਕਿੱਥੇ ਆਈ? ਤੁਸੀਂ ਅਹ, Punjab ਦਾ ਜਿਹੜਾ ਬਜਟ ਪੇਸ਼ ਹੋਇਆ, ਦੋ ਪੁਆਇੰਟ ਜ਼ੀਰੋ ਦੋ ਪਰਸੈਂਟ ਜਿਹੜਾ ਐਜੂਕੇਸ਼ਨ ਤੇ ਰੱਖਿਆ ਜੀਡੀਪੀ ਦਾ, ਇੰਨਾ ਕਿਉਂ ਜੀ? ਐਜੂਕੇਸ਼ਨ ਐਜੂਕੇਸ਼ਨ ਦੇ ਖੇਤਰ ਵਿੱਚ ਤੁਹਾਡਾ ਧਿਆਨ ਕਿਉਂ ਨਹੀਂ ਹੈਗਾ ਜੀ? ਸਿੱਖਿਆ ਕ੍ਰਾਂਤੀ ਅਸੀਂ ਤਾਂ ਮੰਨਾਂਗੇ ਜੇ ਤੁਸੀਂ ਬੀਐਸਸੀ ਐਗਰੀਕਲਚਰ ਇੱਥੇ ਦੁਬਾਰਾ ਸਰਕਾਰੀ ਕਰ ਦੋਗੇ। ਅਸੀਂ ਤਾਂ ਮੰਨਾਂਗੇ ਵੀ ਐਜੂਕੇਸ਼ਨ ਪਾਲਿਸੀ Punjab ਸਰਕਾਰ ਆਪ ਆਪ ਬਣਾਊਗੀ ਜੀ, ਕੇਂਦਰ ਦੀ ਗੱਲ ਨਾ ਕਰੇ। ਇਹ ਸਾਡੀਆਂ ਬੇਨਤੀਆਂ ਜੀ। ਤੇ ਸਾਡੇ ਕਾਲਜ ਦੇ ਵਿੱਚ ਅਹ, ਹੋਰ ਕਲਾਸਰੂਮਾਂ ਦੀ ਲੋੜ ਆ ਜੀ। ਜਦੋਂ ਸੈਸ਼ਨ ਸ਼ੁਰੂ ਹੁੰਦਾ, ਵਿਦਿਆਰਥੀ ਇੰਨੇ ਹੁੰਦੇ ਆ ਵੀ ਉੱਥੇ ਦੋ ਦੋ ਸੌ ਬੱਚਾ ਇੱਕ ਕਲਾਸ ਵਿੱਚ ਪਿਆ ਹੁੰਦਾ। ਬਹੁਤ ਸਾਰੇ ਵਿਦਿਆਰਥੀ ਖੜੇ ਹੋ ਕੇ ਕਲਾਸ ਲਾਉਣ ਲਈ ਮਜਬੂਰ ਹੁੰਦੇ ਆ। ਇੱਥੇ ਨਵੇਂ ਕਲਾਸਰੂਮ ਚਾਹੀਦੇ ਆ। ਬਹੁਤ ਸਾਰੀ ਜਿਹੜੀ ਬਿਲਡਿੰਗ ਦੀ ਮੁਰੰਮਤ ਹੋਣ ਦੀ ਲੋੜ ਆ। ਬਾਥਰੂਮਾਂ ਦੀ ਮਾੜੀ ਹਾਲਤ ਆ, ਉਹ ਮੁਰੰਮਤ ਤਾਂ ਹੋਣੀ ਹੈ ਜੀ ਜੇ ਤੁਹਾਡੀ ਸਰਕਾਰ ਅ, ਇਸ ਬਿਲਡਿੰਗ ਤੇ ਧਿਆਨ ਦੇਵੇ। ਇੱਥੇ ਐਮਏ ਦੇ ਸਿਰਫ ਤਿੰਨ ਕੋਰਸ, ਜਿਹਦੇ ਵਿੱਚੋਂ ਇੱਕ ਪ੍ਰਾਈਵੇਟ ਆ ਜੀ, ਇੱਕ ਨਵੀਂ ਐਮਏ ਨਹੀਂ ਹੈਗੀ। ਇੱਥੇ ਪੂਰੇ ਆਪਣੇ ਇਲਾ- ਅ, ਇਲਾਕੇ ਵਿੱਚ ਵੀ ਤੁਹਾਡੇ ਨੇੜੇ ਹੀ ਅ, ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਹੈ ਜੀ, ਉੱਥੇ ਇੱਕ ਵੀ ਐਮਏ ਨਹੀਂ ਹੈਗੀ। ਉੱਥੇ ਅੱਠ ਸੱਤ ਪੁਰਾਣੀ ਜਿਹੜੀ ਇਮਾਰਤ ਆਈ ਜਿਹੜੀ, ਉਹ ਹਜੇ ਜਿਉਂ ਦੀ ਤਿਉਂ ਖੜੀ ਆ, ਉੱਥੇ ਨਵੀਂ ਬਿਲਡਿੰਗ ਨਹੀਂ ਬਣੀ ਹੈਗੀ। ਇਹ ਸਾਰੀਆਂ ਮੰਗਾਂ ਤੇ ਸਾਡੀ ਬੇਨਤੀ ਹੈ ਜੀ ਵੀ ਇਹ ਵੀ ਅ, ਸਾਡੀ ਵਿਦਿਆਰਥੀ ਦੀ ਮੰਗਾਂ ਤੇ ਸਾਡੀ ਸਰਕਾਰ ਜਿਹੜੀ ਜ਼ਰੂਰ ਅ, ਚਾਨਣਾ ਪਾਵੇ ਵੀ ਕਦੋਂ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ। ਧੰਨਵਾਦ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪ੍ਰੋਫੈਸਰਾਂ ਅਤੇ ਵਿਦਿਆਰਥੀਆਂ ਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਵੀ ਸਪੀਕਰ Kultar sandhwan ਨੂੰ ਤਿੱਖੇ ਸਵਾਲ ਜਵਾਬ ਕੀਤੇ ਗਏ ਨੇ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।